ਰੈੜੀ। ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਜ਼ਿਲ੍ਹਾ ਉਦਯੋਗ ਕੇਂਦਰ ਬਟਾਲਾ ਵਿੱਚ ਬਤੌਰ ਜਨਰਲ ਮੈਨੇਜਰ ਕੰਮ ਕਰਦੇ ਇੱਕ ਅਫ਼ਸਰ, ਇਸ ਵੇਲੇ ਉਹ ਇਸ ਦੁਨੀਆ ਵਿੱਚ ਨਹੀਂ ਹਨ, ਬੜੇ ਅੱਖੜ ਸੁਭਾਅ ਦੇ ਸਨ ਡੰਡੀ। ਉਂਝ ਉਹ ਕਾਫ਼ੀ ਪੜ੍ਹੇ ਲਿਖੇ ਵਿਅਕਤੀ ਸਨ ਡੰਡੀ। ਉਹਨਾਂ ਵੱਲੋਂ ਮੁੱਖ ਦਫ਼ਤਰ ਨੂੰ ਭੇਜੇ ਅੰਗਰੇਜ਼ੀ ਭਾਸ਼ਾ ਵਿੱਚ ਭੇਜੇ ਪੱਤਰਾਂ ਵਿੱਚ ਕਈ ਸ਼ਬਦਾਂ ਦੇ ਅਰਥ ਸੰਬੰਧਿਤ ਅਧਿਕਾਰੀ ਨੂੰ ਡਿਕਸ਼ਨਰੀ ਵਿੱਚੋਂ ਲੱਭਣੇ ਪੈਂਦੇ ਸਨ ਡੰਡੀ। ਪਰ ਉਹਨਾਂ ਵਿੱਚ ਇੱਕ ਵੱਡੀ ਕਮੀ ਸੀ ਡੰਡੀ। ਉਹ ਆਪਣੇ ਅਧੀਨ ਅਧਿਕਾਰੀਆਂ ਨੂੰ ਜਾਤੀ ਸੂਚਕ ਸ਼ਬਦਾਂ ਨਾਲ ਸੰਬੋਧਨ ਕਰਦੇ ਸਨ ਡੰਡੀ। ਉਹਨਾਂ ਦੇ ਕਮਰੇ ਵਿੱਚ ਵੜਦੇ ਕਰਮਚਾਰੀ ਦੇ ਇੱਕ ਹੱਥ ਵਿੱਚ ਫਾਈਲ ਹੁੰਦੀ ਸੀ ਅਤੇ ਇੱਕ ਹੱਥ ਆਪਣੀ ਪੱਗ ਨੂੰ ਪਾਇਆ ਹੁੰਦਾ ਸੀ, ਕਿਉਂਕਿ ਜੇਕਰ ਪੱਤਰ ਪਸੰਦ ਆਇਆ ਤਾਂ ਹਸਤਾਖਰ ਕਰ ਦਿੰਦੇ ਸਨ ਅਤੇ ਜੇ ਪਸੰਦ ਨਾ ਆਇਆ ਤਾਂ ਫਾਈਲ ਕਰਮਚਾਰੀ ਦੇ ਮੂੰਹ ਉੱਤੇ ਮਾਰਦੇ ਸਨ ਡੰਡੀ। ਵਰਕਾ-ਵਰਕਾ ਖਿੱਲਰੀ ਫਾਈਲ ਇਕੱਠੀ ਕਰਦਿਆਂ ਕਰਮਚਾਰੀ ਦੀ ਹਾਲਤ ਵੇਖਣ ਵਾਲੀ ਹੁੰਦੀ ਸੀ ਡੰਡੀ। ਫੀਲਡ ਵਿੱਚ ਕੰਮ ਕਰਦੇ ਇੰਸਪੈਕਟਰਾਂ ਨੂੰ ਕਦੇ ਘਰ ਦਾ ਬਿਜਲੀ ਦਾ ਬਿੱਲ ਤਾਰਨ ਅਤੇ ਕਦੇ ਘਰ ਲਈ ਰਾਸ਼ਨ ਆਦਿ ਦੀ ਵਗਾਰ ਝੱਲਣੀ ਪੈਂਦੀ ਸੀ ਡੰਡੀ। ਉਹਨਾਂ ਦਾ ਘਰ ਅੰਮ੍ਰਿਤਸਰ ਕੋਲ ਵੇਰਕਾ ਵਿਖੇ ਸੀ, ਜੋ ਉਹਨਾਂ ਦੇ ਸਹੁਰਿਆਂ ਦੀ ਮਲਕੀਅਤ ਸੀ ਡੰਡੀ। ਹਰ ਰੋਜ਼ ਉਹਨਾਂ ਨੂੰ ਕੋਈ ਨਾ ਕੋਈ ਕਰਮਚਾਰੀ ਬੱਸ ਉੱਤੇ ਚੜ੍ਹਾਉਣ ਜਾਂਦਾ ਸੀ ਅਤੇ ਉਹ ਵੇਰਕੇ ਦੀ ਟਿਕਟ ਖਰੀਦ ਕੇ ਦਿੰਦਾ ਸੀ ਡੰਡੀ। ਬਾਅਦ ਵਿੱਚ ਉਹਨਾਂ ਨੇ ਗੱਡੀ ਰੈੜੀ ਦਾ ਪਾਸ ਬਣਵਾ ਲਿਆ ਡੰਡੀ। ਬਾਅਦ ਦੁਪਹਿਰ ਉਹ ਰੇਲਵੇ ਰੋਡ ਉੱਤੇ ਸਥਿਤ ਇੱਕ ਕਾਰਖਾਨੇ ਮਾਈਕਰੋ ਇੰਡਸਟਰੀਜ਼ ਵਿਖੇ ਚਲੇ ਜਾਂਦੇ ਅਤੇ ਉੱਥੋਂ ਸਾਢੇ ਤਿੰਨ ਵਜੇ ਅੰਮ੍ਰਿਤਸਰ ਨੂੰ ਜਾਣ ਵਾਲੀ ਗੱਡੀ ਉੱਤੇ ਬੈਠ ਕੇ ਵੇਰਕੇ ਚਲੇ ਜਾਂਦੇ ਸਨ ਡੰਡੀ। ਬਟਾਲਾ ਦੁਨੀਆ ਭਰ ਵਿੱਚ ਉਦਯੋਗ ਲਈ ਮਸ਼ਹੂਰ ਹੈ ਡੰਡੀ। ਇੱਥੋਂ ਦੀ ਢਲਾਈ ਅਤੇ ਉਸ ਤੋਂ ਤਿਆਰ ਵਸਤਾਂ ਮਿਆਰੀ ਹੁੰਦੀਆਂ ਹਨ ਅਤੇ ਦੂਰ-ਦੂਰ ਤੱਕ ਸਪਲਾਈ ਕੀਤੀਆਂ ਜਾਂਦੀਆਂ ਹਨ ਡੰਡੀ। ਉਹਨੀਂ ਦਿਨੀਂ ਦੇਗ ਉੱਤੇ ਸਰਕਾਰ ਦਾ ਕੰਟਰੋਲ ਸੀ ਅਤੇ ਉਦਯੋਗਿਕ ਇਕਾਈਆਂ ਦੀ ਲੋੜ ਅਨੁਸਾਰ ਉਹਨਾਂ ਦੇ ਕੋਟੇ ਫਿਕਸ ਸਨ ਡੰਡੀ। ਬਟਾਲੇ ਵਿੱਚ ਉਦੋਂ ਬਹੁਤੇ ਉਦਯੋਗ ਦੇਗ ਦਾ ਕੋਟਾ ਲੈਣ ਲਈ ਹੀ ਲਾਏ ਜਾਂਦੇ ਸਨ, ਜੋ ਹੌਲੀ-ਹੌਲੀ ਚਰਮ ਸੀਮਾ ਤੱਕ ਪਹੁੰਚ ਗਏ ਡੰਡੀ। ਘਰਾਂ ਦੇ ਗਹਿਣੇ ਵੇਚ ਕੇ ਲੋਕਾਂ ਨੇ ਇੱਕ-ਇੱਕ ਅਦਾਰੇ ਵਿੱਚ ਚਾਰ-ਚਾਰ ਅਦਾਰੇ ਖੜ੍ਹੇ ਕਰ ਲਏ, ਜੋ ਬਾਅਦ ਵਿੱਚ ਦੇਗ ਡੀ-ਕੰਟਰੋਲ ਹੋਣ ਨਾਲ ਤਕਰੀਬਨ ਬੰਦ ਹੋ ਗਏ ਡੰਡੀ। ਰਾਜ ਦੇ ਕਈ ਸ਼ਹਿਰਾਂ ਵਿੱਚ ਅਜਿਹੀ ਸਹੂਲਤ ਨਹੀਂ ਸੀ, ਲਿਹਾਜ਼ਾ ਇਹਨਾਂ ਸ਼ਹਿਰਾਂ ਵਿੱਚ ਸਥਿਤ ਉਦਯੋਗਿਕ ਇਕਾਈਆਂ ਬਟਾਲੇ ਦੇ ਉਦਯੋਗਪਤੀਆਂ ਕੋਲੋਂ ਪਿੱਗ ਆਇਰਨ ਖਰੀਦ ਲੈਂਦੀਆਂ ਸਨ ਡੰਡੀ। ਉਹਨਾਂ ਦੀ ਮੰਗ ਦੇ ਮੱਦੇਨਜ਼ਰ ਇੱਥੋਂ ਦੇ ਉਦਯੋਗਪਤੀ ਬਲੈਕ ਵਿੱਚ ਪਿੱਗ ਆਇਰਨ ਵੇਚਦੇ ਸਨ ਡੰਡੀ। ਇੱਕ ਦਿਨ ਬਟਾਲਾ ਵਿੱਚ ਛਪਦੇ ਸਥਾਨਕ ਪੰਦਰਵਾੜੇ ਅਖ਼ਬਾਰ ਸਮਾਜਿਕ ਦਰਪਣ ਪੰਜਾਬੀ ਅਤੇ ਸਾਫ਼ ਰਸਤਾ ਹਿੰਦੀ, ਅੱਜ-ਕੱਲ੍ਹ ਦੋਵੇਂ ਸੰਪਾਦਕ ਸਵਰਗਵਾਸੀ ਹਨ ਅਤੇ ਅਖ਼ਬਾਰਾਂ ਵੀ ਬੰਦ ਹੋ ਚੁੱਕੀਆਂ ਹਨ, ਦੇ ਮੁੱਖ ਪੰਨਿਆਂ ਉੱਤੇ ਬਟਾਲੇ ਵਿੱਚ ਆਈ ਦੇਗ ਦੇ ਰੇਲਵੇ।